ਕੀ ਤੁਹਾਨੂੰ ਪਤਾ ਹੈ ਇਹ AF ਵਾਲਾ ਵਹੀਕਲ ਤੁਸੀਂ ਕਿੰਨੇ ਟਾਈਮ ਤੱਕ ਚਲਾ ਸਕਦੇ ਹੋ? ਜਦੋਂ ਟੈਂਪਰੇਰੀ ਨੰਬਰ ਦਿੱਤਾ ਜਾਂਦਾ ਹੈ ਤਾਂ AF ਲਿਖਿਆ ਜਾਂਦਾ ਹੈ। ਅਗਰ ਪਰਮਾਨੈਂਟ ਨੰਬਰ ਪਲੇਟ ਆਉਣ ਤੋਂ ਬਾਅਦ ਵੀ ਤੁਸੀਂ AF number plate ਵਾਲਾ ਵਹੀਕਲ ਚਲਾ ਰਹੇ ਹੋ, ਤਾਂ RTO ਤੁਹਾਡੇ ਤੇ ਕਾਰਵਾਈ ਕਰ ਸਕਦਾ ਹੈ। ਤੁਹਾਡੇ ਵਿੱਚੋਂ ਬਹੁਤਿਆਂ ਨੇ ਨਵੀਂ ਕਾਰ ਤੇ ਨਵਾਂ ਮੋਟਰਸਾਈਕਲ ਲਿਆ ਹੋਵੇਗਾ। ਉਸ ਦੇ ਨਾਲ ਇੱਕ ਨੰਬਰ ਪਲੇਟ ਵੀ ਮਿਲਦੀ ਹੈ ਜਿਸ ਤੇ AF ਲਿਖਿਆ ਹੁੰਦਾ ਹੈ। ਕੀ ਤੁਹਾਨੂੰ ਪਤਾ ਹੈ AF ਦਾ ਮਤਲਬ ਕੀ ਹੈ? ਕੀ ਤੁਹਾਨੂੰ ਪਤਾ ਹੈ ਇਹ AF ਵਾਲਾ ਵਹੀਕਲ ਤੁਸੀਂ ਕਿੰਨੇ ਟਾਈਮ ਤੱਕ ਚਲਾ ਸਕਦੇ ਹੋ? ਨਹੀਂ ਪਤਾ? ਮੈਂ ਦੱਸਦੀ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਹਰਸ਼ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਸ਼ੋਅ ਦੇ ਵਿੱਚ ਜਿਸ ਦਾ ਨਾਮ ਹੈ ਹੈਂ। ਤੇ ਅੱਜ ਗੱਲ ਕਰਾਂਗੇ ਤੁਹਾਡੇ ਨਵੇਂ ਲਿੱਤੇ ਵਹੀਕਲ ਦੀ, ਜਿਸ ਤੇ ਕਈ ਵਾਰ ਤੁਸੀਂ ਮੌਮ ਗਿਫਟ, ਡੈਡ ਗਿਫਟ ਤੇ ਗੋਡ ਗਿਫਟ ਲਿਖਦੇ ਹੋ। ਇਸ ਨਵੇਂ ਲਏ ਸਾਧਨ ਦੀ ਨੰਬਰ ਪਲੇਟ ਤੇ ਕੰਪਨੀ ਵੱਲੋਂ AF ਕੁਝ ਇਸ ਤਰ੍ਹਾਂ ਲਿਖਿਆ ਹੁੰਦਾ ਹੈ। ਮੈਂ ਵੀ ਇਹ ਗੱਲ ਕੱਲ੍ਹ ਹੀ ਨੋਟ ਕੀਤੀ ਜਦੋਂ ਮੇਰੀ ਦੋਸਤ ਕਿਰਨ ਨਵੀਂ ਐਕਟਿਵਾ ਲੈ ਕੇ ਆਈ। ਕੀ ਤੁਹਾਨੂੰ ਪਤਾ ਹੈ ਇਹ ਕਿਉਂ ਲਿਖਿਆ ਹੁੰਦਾ ਹੈ? ਇਸ ਦੀ ਫੁੱਲ ਫਾਰਮ ਕੀ ਹੈ? ਕੀ ਤੁਹਾਨੂੰ ਪਤਾ ਹੈ ਇਸ ਨੰਬਰ ਪਲੇਟ ਵਾਲੀ ਵਹੀਕਲ ਨੂੰ ਤੁਸੀਂ ਕਿੰਨੇ ਟਾਈਮ ਤੱਕ ਚਲਾ ਸਕਦੇ ਹੋ? ਜੇ ਨਹੀਂ ਪਤਾ ਤਾਂ ਮੈਂ ਦੱਸਾਂਗੀ। ਮੇਰਾ ਤਾਂ ਕੰਮ ਹੀ ਤੁਹਾਨੂੰ ਕੰਮ ਦੀਆਂ ਗੱਲਾਂ ਦੱਸਣਾ ਹੈ। ਤੁਸੀਂ ਨਵਾਂ ਕਾਰ, ਨਵੀਂ ਮੋਟਰਸਾਈਕਲ ਲੈਂਦੇ ਹੋ ਤਾਂ ਉਸ ਦੀ ਨੰਬਰ ਪਲੇਟ ਤੇ AF ਕੁਝ ਇਸ ਤਰ੍ਹਾਂ ਲਿਖਿਆ ਹੁੰਦਾ ਹੈ। ਇਸ ਦਾ ਮਤਲਬ ਹੁੰਦਾ ਹੈ ਅਪਲਾਈਡ ਫॉर, ਮਤਲਬ ਇਸ ਵਹੀਕਲ ਦੇ ਮਾਲਿਕ ਨੇ ਆਪਣੇ ਵਹੀਕਲ ਲਈ ਨੰਬਰ ਅਪਲਾਈ ਕੀਤਾ ਹੋਇਆ ਹੈ। ਜਦੋਂ ਤੱਕ ਤੁਹਾਨੂੰ ਤੁਹਾਡਾ ਪਰਮਾਨੈਂਟ ਨੰਬਰ ਨਹੀਂ ਮਿਲ ਜਾਂਦਾ, ਉਸ ਟਾਈਮ ਤੱਕ ਤੁਹਾਨੂੰ ਅਪਲਾਈਡ ਫॉर ਲਿਖਣ ਦੀ ਇਜਾਜ਼ਤ ਹੁੰਦੀ ਹੈ। ਪਰ ਤੁਸੀਂ AF ਵਾਲੇ ਨੰਬਰ ਪਲੇਟ ਵਾਲੇ ਵਹੀਕਲ ਨੂੰ ਬਹੁਤ ਘੱਟ ਸਮੇਂ ਤੱਕ ਚਲਾ ਸਕਦੇ ਹੋ। ਵਾਹਨ ਅਧਿਨਿਯਮ 1989 ਤਹਿਤ ਨਵੇਂ ਤੇ ਪੁਰਾਣੇ ਵਹੀਕਲ ਦਾ ਰਜਿਸਟ੍ਰੇਸ਼ਨ ਹੋਣਾ ਜ਼ਰੂਰੀ ਹੈ। ਬਿਨਾਂ ਰਜਿਸਟ੍ਰੇਸ਼ਨ ਨੰਬਰ ਤੇ ਵਹੀਕਲ ਚਲਾਉਣਾ ਗੈਰ ਕਾਨੂੰਨੀ ਹੈ। ਜਦੋਂ ਟੈਂਪਰੇਰੀ ਨੰਬਰ ਦਿੱਤਾ ਜਾਂਦਾ ਹੈ ਤਾਂ AF ਲਿਖਿਆ ਜਾਂਦਾ ਹੈ। ਅਗਰ ਪਰਮਾਨੈਂਟ ਨੰਬਰ ਪਲੇਟ ਆਉਣ ਤੋਂ ਬਾਅਦ ਵੀ ਤੁਸੀਂ AF number plate ਵਾਲਾ ਵਹੀਕਲ ਚਲਾ ਰਹੇ ਹੋ ਤਾਂ RTO ਤੁਹਾਡੇ ਤੇ ਕਾਰਵਾਈ ਕਰ ਸਕਦਾ ਹੈ। ਅਪਲਾਈਡ ਫॉर ਦੀ ਛੂਟ ਸਿਰਫ ਥੋੜੇ ਸਮੇਂ ਲਈ ਹੁੰਦੀ ਹੈ। ਹਾਂਜੀ, ਲੱਗੀ ਗੱਲ ਦੀ ਸਮਝ? ਜੇਕਰ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ ਗਿਆ ਹੈ ਤੇ ਤੁਸੀਂ ਹਲੇ ਤੱਕ ਵੀ ਨਹੀਂ ਲਵਾਇਆ ਤੇ AF number plate ਵਾਲਾ ਵਹੀਕਲ ਚਲਾ ਰਹੇ ਹੋ, ਤਾਂ ਹੋ ਜਾਓ ਸਾਵਧਾਨ। ਕਾਨੂੰਨ ਤੋੜਨ ਲਈ ਨਹੀਂ ਬਣਾਏ ਜਾਂਦੇ, ਇਸ ਵਿੱਚ ਤੁਹਾਡੀ ਸੇਫਟੀ ਹੈ। ਜੇਕਰ ਤੁਹਾਡਾ ਵਾਹਨ ਚੋਰੀ ਹੋ ਗਿਆ ਤਾਂ ਤੁਸੀਂ ਪੁਲਿਸ ਕੋਲ ਕਿਹੜਾ ਨੰਬਰ ਲਿਖਵਾਓਗੇ? ਫਿਰ ਤਾਂ ਤੁਸੀਂ ਪੁਲਿਸ ਸਟੇਸ਼ਨ ਵਿੱਚ ਸਿਰਫ ਆਪਣਾ ਫੋਨ ਨੰਬਰ ਹੀ ਲਿਖਵਾ ਸਕਦੇ ਹੋ। ਆਪਣਾ ਕੰਮ ਤੁਹਾਨੂੰ ਸਹੀ ਜਾਣਕਾਰੀ ਦੇਣਾ ਸੀ। ਹੁਣ ਮੇਰਾ ਕੰਮ ਖਤਮ। ਮੈਂ ਮਿਲਾਂਗੀ ਤੁਹਾਨੂੰ ਅਗਲੀ ਵਾਰ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।